ਖੇਤੀਬਾੜੀ ਨਾਲ ਬਈ ਹੋਰ ਵੀ ਕੰਮ ਕਰਨਾ ਜ਼ਰੂਰੀ ਆ ਆਪਾਂ ਨੂੰ, ਤਾਂ ਕਰਕੇ ਮੈਂ ਕਿਹਾ ਰੇਹੜੀ ਲਾ ਲਈਏ।
ਇਹ ਨਹੀਂ ਲੱਗਿਆ ਛੋਟਾ ਜਿਹਾ ਕੰਮ ਆ ਯਾਰ, ਰੇਹੜੀ ਕਿਵੇਂ ਲਾਵਾਂਗੇ, ਔਖਾ ਹੋ ਜਾਊਗਾ ਯਾਰ, ਜੂਠੇ ਭਾਂਡੇ ਚੱਕਣੇ ਪੈਣਗੇ, ਖਾਸ ਕਰਕੇ ਵੀ ਮੈਂ ਜੱਟਾਂ ਦਾ ਮੁੰਡਾ, ਮੈਂ ਯਾਰ ਲੋਕਾਂ ਦੇ ਜੂਠੇ ਭਾਂਡੇ ਕਿਵੇਂ ਚੱਕੂੰਗਾ ਉੱਥੇ?
ਨਹੀਂ ਨਹੀਂ ਬਈ, ਇਹਦੇ ਨਾਲ ਆਪਣਾ ਚੁੱਲ੍ਹਾ ਤਪਦਾ ਤੇ ਆਪਾਂ ਕਾਹਤੋਂ ਕਹੀਏ ਛੋਟਾ ਕੰਮ ਆ, ਬਹੁਤ ਵਧੀਆ ਕੰਮ ਆ। ਮੈਂ ਤਾਂ ਹੋਰਾਂ ਨੂੰ ਵੀ ਕਹਿੰਦਾ ਆਓ ਕੰਮ ਕਰੀਏ ਆਪਾਂ ਇੱਥੇ। Canada, ਮੇਰੀ ਵਾਈਫ Canada 'ਚ ਹੈ।
ਅੱਛਾ।
ਤੇ ਮੈਂ ਸੋਚਿਆ, ਮੈਂ ਕਿਹਾ ਵੀ ਇੱਥੇ ਕੰਮ ਕਰੀਏ ਇੱਕ ਵਾਰ।
ਹੂੰ ਹੂੰ
ਫਿਰ ਹੁਣ ਮੈਂ ਸੋਚ ਰਿਹਾ ਵੀ ਸ਼ਾਇਦ ਉਹਨੂੰ ਵੀ ਉਹ ਸੱਦ ਲਾ ਇੱਧਰ।
ਅੱਛਾ, ਇੱਧਰ ਵਾਪਸ ਬੁਲਾਉਣ ਦੀ ਸੋਚਦੇ ਉਹਨਾਂ ਨੂੰ ਵੀ?
ਹਾਂਜੀ ਬਾਈ ਜੀ।
ਔਖਾ ਜਿਹਾ ਨਹੀਂ ਲੱਗਿਆ ਕਿਉਂਕਿ ਜਿਹੜੇ ਜੱਟਾਂ ਦੇ ਮੁੰਡੇ ਆ ਉਹਨਾਂ ਨੂੰ ਰੇਹੜੀ ਲਾਉਣੀ ਔਖੀ ਹੋ ਜਾਂਦੀ ਹੈ।
ਕੇਰਾ ਕੇਰਾ ਤਾਂ ਔਖੇ ਲੱਗੇ ਬਈ, ਹੁਣ ਬਸ ਰੈਗੂਲਰ ਹੋ ਗਏ।
ਸਤਿ ਸ਼੍ਰੀ ਅਕਾਲ, Safar Television ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਆ ਜੋਤ ਗਰੇਵਾਲ। ਅਕਸਰ ਕਿਸਾਨ ਨੂੰ ਖੇਤਾਂ ਦੇ ਵਿੱਚ ਵੇਖਿਆ ਜਾਂਦਾ ਹੈ, ਪੈਲੀਆਂ ਵਾਹੁੰਦਿਆਂ ਵੇਖਿਆ ਜਾਂਦਾ ਹੈ ਤੇ ਫਸਲਾਂ ਨੂੰ ਵੱਢਦੇ ਵੇਖਿਆ ਜਾਂਦਾ ਹੈ, ਪਰ ਅੱਜ ਇੱਕ ਕਿਸਾਨ ਦਿਖਾਉਣ ਲੱਗੇ ਆ ਤੁਹਾਨੂੰ ਜੋ ਰੋਡ ਦੇ ਉੱਪਰ ਰੇਹੜੀ ਲਾਉਂਦਾ ਤੇ ਕਿਸ ਤਰੀਕੇ ਦੇ ਨਾਲ ਕੰਮ ਕਰਦਾ ਤੇ ਕਿਸ ਤਰੀਕੇ ਦੇ ਨਾਲ ਇਸ ਕਿੱਤੇ ਦੇ ਵਿੱਚ ਆਉਂਦਾ ਹੈ, ਉਹਦੇ ਨਾਲ ਗੱਲਬਾਤ ਕਰਦੇ ਆ। ਆਓ, ਬਹੁਤਾ ਸਮਾਂ ਨਹੀਂ ਲਾਉਂਦੇ। ਸਭ ਤੋਂ ਪਹਿਲਾਂ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਠੀਕ ਹੋ? ਆ ਮਾਈਕ ਲਾ ਦਈਏ ਤੁਹਾਡੇ ਤੇ। ਸਭ ਤੋਂ ਪਹਿਲਾਂ ਤਾਂ ਤੁਹਾਡਾ ਨਾਂ ਦੱਸੋ, ਤੁਹਾਡਾ ਨਾਂ ਕੀ ਹੈ?
ਮੇਰਾ ਨਾਮ ਅਰਸ਼ਦੀਪ ਸਿੰਘ ਜੀ।
ਜੀ, ਅਰਸ਼ਦੀਪ ਸਿੰਘ ਹੈ। ਇਹ ਕਿੰਨੇ ਸਮੇਂ ਤੋਂ ਇਹ ਕੰਮ ਕਰ ਰਹੇ ਹੋ?
ਇਹ ਬਸ ਹੁਣੇ ਸਟਾਰਟਿੰਗ ਹੀ ਕੀਤਾ ਵੀ 1 ਮੰਥ ਹੋ ਗਿਆ।
ਓਕੇ। ਆ ਬਾਈ, ਔਖਾ ਜਿਹਾ ਨਹੀਂ ਲੱਗਿਆ ਕਿਉਂਕਿ ਜਿਹੜੇ ਜੱਟਾਂ ਦੇ ਮੁੰਡੇ ਆ ਉਹਨਾਂ ਨੂੰ ਰੇਹੜੀ ਲਾਉਣੀ ਔਖੀ ਹੋ ਜਾਂਦੀ ਹੈ।
ਕੇਰਾ ਕੇਰਾ ਤਾਂ ਔਖੇ ਲੱਗੇ ਬਈ, ਹੁਣ ਬਸ ਰੈਗੂਲਰ ਹੋ ਗਏ।
ਅੱਛਾ, ਦਿੱਕਤਾਂ ਕੀ ਕੀ ਆਈਆਂ, ਸਮੱਸਿਆ ਕੀ ਕੀ ਆਈਆਂ?
ਪਹਿਲਾਂ ਤਾਂ ਲੋਕੇਸ਼ਨ ਦੀ ਸਮੱਸਿਆ ਆਈ ਲਾਉਣ ਦੀ, ਕੋਈ ਪਰਮਿਸ਼ਨ ਨਹੀਂ ਦੇ ਰਿਹਾ ਜੀ।
ਹੂੰ। ਅੱਛਾ ਅੱਛਾ।
ਫਿਰ ਅੱਜ ਜਨਤਾ ਮਿਲਕ ਸੈਂਟਰ ਵਾਲੇ ਨੇ ਲਵਾ ਲਈ ਸਾਹਮਣੇ ਕਰਕੇ ਨਹੀਂ ਸਪੋਰਟ ਨਾਲ।
ਹੂੰ ਹੂੰ ਬਈ ਸ਼ਰਮ ਜੀ ਨਹੀਂ ਲੱਗੀ ਕਿਉਂਕਿ ਅਕਸਰ ਆਪਣੇ ਜਿਹੜੇ ਜ਼ਿਮੀਂਦਾਰਾਂ ਦੇ ਮੁੰਡੇ ਆ ਉਹ ਇਹ ਸੋਚਦੇ ਆ ਵੀ ਯਾਰ ਜੱਟ ਹੁਣ ਰੇਹੜੀ ਲਾਉਣਗੇ, ਹੁਣ ਅਸੀਂ ਜ਼ਿਮੀਂਦਾਰ ਰੇਹੜੀ ਲਾਵਾਂਗੇ।
ਖੇਤੀਬਾੜੀ ਨਾਲ ਬਈ ਹੋਰ ਵੀ ਕੰਮ ਕਰਨਾ ਜ਼ਰੂਰੀ ਆ ਆਪਾਂ ਨੂੰ, ਤਾਂ ਕਰਕੇ ਮੈਂ ਕਿਹਾ ਰੇਹੜੀ ਲਾ ਲਈਏ।
ਹੂੰ ਹੂੰ ਜੀ। ਤੇ ਬਈ ਇੱਕ ਗੱਲ ਹੋਰ, ਵੈਸੇ ਤਾਂ ਨੌਜਵਾਨੀ ਨੂੰ ਹੋੜ ਲੱਗੀ ਹੋਈ ਆ ਬਾਹਰ ਜਾਣ ਦੀ, ਫਿਰ ਇਹ ਕਿਵੇਂ ਸੋਚਿਆ ਵੀ ਪੰਜਾਬ ਦੇ ਵਿੱਚ ਰਹਿ ਕੇ ਹੀ ਇਸ ਤਰੀਕੇ ਨਾਲ ਕੰਮ ਕੀਤਾ ਜਾ ਸਕਦਾ ਹੈ?
ਬਈ ਜਾਣਾ ਤਾਂ ਮੈਂ ਵੀ ਸੀ ਬਾਹਰ ਬਾਹਰ, ਪਰ ਮੈਂ Canada, ਮੇਰੀ ਵਾਈਫ Canada 'ਚ ਹੈ।
ਕਿੱਥੇ ਜਾਣਾ ਸੀ? ਅੱਛਾ।
ਤੇ ਮੈਂ ਸੋਚਿਆ, ਮੈਂ ਕਿਹਾ ਵੀ ਇੱਥੇ ਕੰਮ ਕਰੀਏ ਇੱਕ ਵਾਰ।
ਹੂੰ ਹੂੰ
ਫਿਰ ਹੁਣ ਮੈਂ ਸੋਚ ਰਿਹਾ ਵੀ ਸ਼ਾਇਦ ਉਹਨੂੰ ਵੀ ਉਹ ਸੱਦ ਲਾ ਇੱਧਰ।
ਅੱਛਾ, ਇੱਧਰ ਵਾਪਸ ਬੁਲਾਉਣ ਦੀ ਸੋਚਦੇ ਉਹਨਾਂ ਨੂੰ ਵੀ?
ਹਾਂਜੀ ਬਾਈ ਜੀ।
ਤੇ ਬਈ ਉਹਨਾਂ ਕੰਨੀਓ ਕੋਈ ਕਿੰਤੂ ਪਰੰਤੂ ਨਹੀਂ ਹੋਇਆ ਵੀ ਮੈਂ Canada ਬੈਠੀ ਹਾਂ ਤੇ ਤੁਸੀਂ ਇੱਥੇ ਰੇਹੜੀ ਤੇ ਕੰਮ ਕਰੋਗੇ, ਚੰਗਾ ਇਹਨੇ ਉਹਨਾਂ ਨੇ ਨਹੀਂ ਕਿਹਾ?
ਨਹੀਂ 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 ਬਈ, ਉਹਨਾਂ ਦੀ ਫੁੱਲ ਸਪੋਰਟ ਆਪਾਂ ਨੂੰ।
ਕੀ ਕਿਹਾ ਫਿਰ ਉਹਨਾਂ ਨੇ ਤੁਹਾਨੂੰ?
ਉਹ ਕਹਿੰਦੇ ਕਰੋ ਕੰਮ, ਇੱਥੇ ਵੀ ਧੱਕੇ ਹੀ ਖਾਂਦੇ ਅਸੀਂ, ਵੀ ਤੁਸੀਂ ਇੱਧਰ ਕੰਮ ਕਰੋ ਆਪਦਾ।
ਹੂੰ ਹੂੰ ਬਾਹਰਲੇ ਮੁਲਕਾਂ 'ਚ।
ਹਾਂਜੀ,
ਹੂੰ ਜੀ। ਤੇ ਬਾਈ ਕਿਵੇਂ ਪਿੰਡ ਦੇ ਇੱਥੋਂ ਦੇ, ਸੌਰੀ ਸ਼ਹਿਰ ਦੇ ਲੋਕਾਂ ਦਾ ਰਿਸਪੌਂਸ ਕਿਵੇਂ ਦਾ?
ਬਹੁਤ ਵਧੀਆ ਬਈ, ਹੁਣ ਹਰੇਕ ਸਪੋਰਟ ਕਰਦਾ।
ਤਾਂ ਪਹਿਲਾਂ ਰੋਕਦੇ ਸੀਗੇ, ਪਰ ਹੁਣ ਸਾਰੇ ਸਪੋਰਟ ਕਰੀ ਜਾਂਦੇ ਆ।
ਇਹ ਨਹੀਂ ਲੱਗਿਆ ਛੋਟਾ ਜਿਹਾ ਕੰਮ ਆ ਯਾਰ, ਰੇਹੜੀ ਕਿਵੇਂ ਲਾਵਾਂਗੇ, ਔਖਾ ਹੋ ਜਾਊਗਾ ਯਾਰ, ਜੂਠੇ ਭਾਂਡੇ ਚੱਕਣੇ ਪੈਣਗੇ, ਖਾਸ ਕਰਕੇ ਵੀ ਮੈਂ ਜੱਟਾਂ ਦਾ ਮੁੰਡਾ, ਮੈਂ ਯਾਰ ਲੋਕਾਂ ਦੇ ਜੂਠੇ ਭਾਂਡੇ ਕਿਵੇਂ ਚੱਕੂੰਗਾ ਉੱਥੇ?
ਨਹੀਂ ਨਹੀਂ ਬਈ, ਇਹਦੇ ਨਾਲ ਆਪਣਾ ਚੁੱਲ੍ਹਾ ਤਪਦਾ ਤੇ ਆਪਾਂ ਕਾਹਤੋਂ ਕਹੀਏ ਛੋਟਾ ਕੰਮ ਆ, ਬਹੁਤ ਵਧੀਆ ਕੰਮ ਆ।
ਹੂੰ
ਮੈਂ ਤਾਂ ਹੋਰਾਂ ਨੂੰ ਵੀ ਕਹਿੰਦਾ ਆਓ ਕੰਮ ਕਰੀਏ ਆਪਾਂ ਇੱਥੇ, ਵੀ ਆਪਾਂ ਪੰਜਾਬ 'ਚ ਰਹਿ ਕੇ ਕੰਮ ਕਰੀਏ।
ਹੂੰ
ਬਾਹਰ ਗੋਰਿਆਂ ਦੇ ਜਾ ਕੇ ਫਲੱਸ਼ਾਂ ਸਾਫ਼ ਕਰਦੇ ਆ, ਭਾਂਡੇ ਧੋਂਦੇ ਆ, ਇਹ ਤੋਂ ਵਧੀਆ ਆਪਾਂ ਇੱਧਰ ਰਹਿ ਕੇ ਕੰਮ ਕਰੀਏ।
ਹੂੰ ਹੂੰ ਬਾਈ
ਹਾਂ, ਬਹੁਤ ਵਧੀਆ ਓਪਰਚੁਨਿਟੀ ਆ ਬਈ।
ਵਾਈਫ ਨੇ ਨਹੀਂ ਪ੍ਰੈਸ਼ਰ ਪਾਇਆ ਵੀ ਤੁਸੀਂ ਆ ਜਾਓ Canada, ਆ ਜਾਓ, ਇੱਥੇ ਲਾਈਫ ਸੈੱਟ ਹੋ ਜਾਊਗੀ?
ਨਹੀਂ ਨਹੀਂ ਨਹੀਂ, ਮੈਂ ਉਹਨੂੰ ਕਿਹਾ ਇੱਕ ਵਾਰ ਮੈਨੂੰ ਇੱਧਰ ਮੌਕਾ ਦੇ, ਤਾਂ ਮੈਂ ਕਿਹਾ, ਉਹ ਕਹਿੰਦੀ ਕਰ ਲੈ ਜਿਹੜਾ ਕੰਮ ਕਰਨਾ।
ਹੂੰ
ਫਿਰ ਮੈਂ ਇੱਥੇ ਆ ਕੇ ਹੁਣ ਕੰਮ ਕਰੀ ਜਾਂਦਾ ਵਧੀਆ, ਤੇ ਦੋ ਵਾਰ ਮੈਂ ਜਾ ਆਇਆ।
ਹੂੰ ਜੀ। ਹੂੰ, ਅੱਛਾ, ਦੋ ਵਾਰੀ ਜਾ ਆਏ।
ਹਾਂ,
ਫਿਰ ਕਿਵੇਂ ਠੀਕ ਲੱਗਦਾ, ਉਧਰ ਕੰਮ ਕਰਨਾ ਠੀਕ ਲੱਗਦਾ ਜਾਂ ਇੱਧਰ ਪੰਜਾਬ 'ਚ ਕੰਮ ਠੀਕ ਲੱਗਦਾ?
ਇੱਧਰ ਕੰਮ ਕਰ ਠੀਕ ਲੱਗਦਾ ਵੀ ਜਾ ਕੇ ਮਾਂ ਪਕਾ ਕੇ ਰੋਟੀਆਂ ਦੇ ਦੀ ਖਾ ਲੈਂਦੇ ਆ, ਉਧਰ ਆਪ ਲਾਉਣੀਆਂ ਕਿਤੇ, ਇੱਧਰ ਵਧੀਆ ਬਈ।
ਹੂੰ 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 ਤੇ ਫਿਰ ਬਾਈ ਇਹ ਪਲਾਨ ਕਿਵੇਂ ਆਇਆ ਵੀ ਆਹ ਕੰਮ ਕਰ ਸਕਦੇ ਆਪਾਂ, ਸੋਚਿਆ ਕਿਵੇਂ?
ਨਾਲ ਆ ਬਾਈ ਦੀ ਸਪੋਰਟ ਨਾਲ ਸੀਗਾ ਵੀ ਦੋਵੇਂ ਰੇਹੜੀ ਲਾ ਲੈਂਦੇ ਆ।
ਅੱਛਾ, ਠੀਕ ਹੈ। ਤਾਂ ਇੱਧਰ ਬਾਈ ਦੇ ਨਾਲ ਵੀ ਗੱਲਬਾਤ ਕਰਾਂਗੇ।
ਹਾਂ, ਬਾਈ ਨਾਲ ਗੱਲ ਕਰੋ ਤੁਸੀਂ।
ਤਾਂ ਬਾਈ ਇਹ ਵੈਸੇ ਮੈਂ ਤੁਹਾਡੇ ਤੋਂ ਜਾਣਨਾ ਚਾਹਣਾ, ਫਿਰ ਇਹਦੀ ਸਟਾਰਟਿੰਗ ਕਿਵੇਂ ਹੋਈ, ਕਿਉਂਕਿ ਇੱਕ ਚੀਜ਼ ਫਾਊਂਡ ਕਿਵੇਂ ਕੀਤਾ ਵੀ ਇਸ ਤਰੀਕੇ ਨਾਲ ਆਹ ਕੰਮ ਕਰ ਸਕਦੇ ਆਪਾਂ?
ਮੈਂ ਬਾਈ ਨਾਲ ਗੱਲ ਕੀਤੀ ਵੀ ਆਪਾਂ ਕੰਮ ਕਰੀਏ, ਬਾਈ ਕਹਿੰਦਾ ਆਪਾਂ ਰੇਹੜੀ ਲਾ ਲੈਂਦੇ ਹਾਂ ਫਿਰ।
ਅੱਛਾ, ਕੀ ਬਾਤ ਹੈ।
ਹਾਂ, ਤੇ ਫਿਰ ਅਸੀਂ ਕਿਹਾ ਚਲੋ ਲਾ ਲੈਂਦੇ, ਫਿਰ ਅਸੀਂ ਲਾ ਲਈ।
ਹੂੰ, ਠੀਕ ਹੈ। ਤੇ ਦੂਜੇ ਬਾਈ ਨਾਲ ਗੱਲਬਾਤ ਕਰਦੇ ਹਾਂ, ਕਿਉਂਕਿ ਇਹ ਜਿਹੜੀ ਸਟਾਲ ਹੈ ਇਹਨੂੰ ਦੋ ਜਾਣੇ ਸੰਭਾਲਦੇ ਨੇ, ਦੋ ਜਾਣੇ ਇਹਨੂੰ ਚਲਾਉਂਦੇ ਨੇ। ਆ ਬਾਈ ਕਿਵੇਂ ਹੋ ਤੁਸੀਂ, ਠੀਕ ਹੋ?
ਵਧੀਆ ਵੀਰੇ, ਵਧੀਆ।
ਕੀ ਨਾਮ ਹੈ ਤੁਹਾਡਾ?
ਸੁਖਦੀਪ ਸਿੰਘ ਨਾਮ ਹੈ ਮੇਰਾ।
ਕੀ ਬਾਤ ਹੈ, ਸੁਖਦੀਪ ਸਿੰਘ। ਸੁਖਦੀਪ ਵੀਰੇ, ਇਹ ਫਿਰ ਸੋਚਿਆ ਕਿਵੇਂ ਵੀ ਆਹ ਕੰਮ ਕਰਦੀ? ਮੈਂ ਕਿ ਬਾਈ ਨਾਲ ਵੀ ਗੱਲ ਕਰਦੇ ਸੀ, ਕਹਿੰਦੇ ਵੀ ਮੈਂ ਬਾਈ ਨੂੰ ਪੁੱਛਿਆ ਇਹ ਕਿਵੇਂ ਸਬੱਬ ਕਿਵੇਂ ਬਣਿਆ?
ਬਸ ਅਸੀਂ ਇੱਕ ਦਿਨ ਮਿਲੇ ਜੀ ਤੇ ਇਸ ਕਨਸੈਪਟ ਸਾਡੇ ਦਿਮਾਗ 'ਚ ਪਹਿਲਾਂ ਹੀ ਸੀਗਾ ਤੇ ਬਸ ਉਹਦੇ ਤੇ ਥੋੜਾ ਵੀ ਪਤਾ ਨਹੀਂ ਪਰਮਾਤਮਾ ਵੱਲੋਂ ਇਹ ਆ ਵੀ ਮਿਲ ਜੁਲ ਕੇ ਇੱਕ ਉਹ ਕੀਤਾ ਸੀ, ਉਪਰਾਲਾ ਕੀਤਾ ਵੀ ਚਲੋ ਲਾਉਂਦੇ ਆ ਜੀ।
ਅੱਛਾ। ਹੂੰ ਹੂੰ ਅੱਛਾ। ਹੂੰ ਹੂੰ ਮੈਂ ਅੱਛਾ।
ਥੋੜਾ ਬਹੁਤ ਬਾਈ ਨੂੰ ਆਉਂਦਾ, ਥੋੜਾ ਬਹੁਤ ਮੈਨੂੰ ਆਉਂਦਾ, ਤਾਂ ਕਰਕੇ।
ਹੂੰ, ਮੈਂ ਆਫ ਕੈਮਰਾ ਗੱਲ ਚੱਲ ਰਹੀ ਸੀ, ਕਹਿੰਦੇ ਮੈਂ ਗਲੀ 'ਚ ਖੜਾ ਸੀ, ਬਾਈ ਟੱਪਦੇ ਸੀ, ਮੈਂ ਪੁੱਛਿਆ ਬਾਈ ਬਣਾ ਲਓਗੇ?
ਹਾਂਜੀ
ਤੇ ਬਾਈ ਕਹਿੰਦੇ ਬਣਾ ਲਾਂਗੇ, ਤੇ ਕੰਮ ਸ਼ੁਰੂ ਕਰ ਲਿਆ।
ਬਿਲਕੁਲ ਜੀ, ਹਾਂਜੀ ਹਾਂ, ਇਹੀ ਗੱਲ ਹੈ ਜੀ।
ਦਿੱਕਤਾਂ ਕੀ ਕੀ ਆਈਆਂ ਸਟਾਰਟਿੰਗ ਤੇ?
ਦਿੱਕਤਾਂ ਕੁਛ ਨਹੀਂ, ਬਸ ਸੈਟਅਪ ਕਰਨ 'ਚ ਦਿੱਕਤਾਂ ਤਾਂ ਆਉਂਦੀਆਂ ਹੀ ਕੰਮ ਕਰਨ 'ਚ, ਬਸ ਜਦੋਂ ਕੰਮ ਕਰ ਲੈਂਦੇ ਆ ਤੇ।
ਹੂੰ ਬਾਈ ਲੋਕਾਂ ਨੇ ਨਹੀਂ ਕਿਹਾ ਯਾਰ ਤੁਸੀਂ ਇੰਨੇ ਪੜ੍ਹੇ ਲਿਖੇ ਮੁੰਡੇ ਹੋ, ਨੌਜਵਾਨ ਮੁੰਡੇ ਹੋ, ਰੇਹੜੀ ਲਾਓਗੇ ਹੁਣ ਤੁਸੀਂ, ਭਈਆਂ ਵਾਲਾ ਕੰਮ ਕਰੋਗੇ?
ਨਹੀਂ, ਇਹ ਤਾਂ ਸੋਚ ਤੇ ਹੀ ਨਿਰਭਰ ਕਰਦਾ ਜੀ, ਲੋਕਾਂ ਦੀ ਸੋਚ ਤੇ ਨਿਰਭਰ ਕਰਦਾ। ਛੋਟੀ ਵੱਡੀ ਹੁੰਦੀ ਸੋਚ, ਕਿਸੇ ਦੀ ਬਹੁਤ ਵੱਡੀ ਸੋਚ ਵਾਲਾ ਹੁੰਦਾ ਕੋਈ ਵਿਅਕਤੀ ਤਾਂ ਉਹ ਕਹਿੰਦਾ ਵੀ ਬਹੁਤ ਵਧੀਆ ਕੰਮ ਆ, ਸਾਨੂੰ ਸਲਾਹ ਕੇ ਵੀ ਜਾਂਦੇ ਵੀ ਵਧੀਆ ਕੰਮ ਕੀਤਾ।
ਹੂੰ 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 ਹੂੰ
ਛੋਟੀ ਸੋਚ ਵਾਲਾ ਤਾਂ ਕਹੂਗਾ ਵੀ ਰੇਹੜੀ ਲਾਈ ਆ।
ਹੂੰ ਤੇ ਬਈ ਸ਼ਹਿਰ ਦੇ ਲੋਕਾਂ ਦਾ ਰਿਸਪੌਂਸ ਕਿਵੇਂ ਆ?
ਬਹੁਤ ਵਧੀਆ ਰਿਸਪੌਂਸ ਆਈ, ਬਹੁਤ ਆਪਣੀ ਸਪੋਰਟ ਵੀ ਬਹੁਤ ਕਰਦੇ ਆ, ਆਪਣੇ ਯਾਰ ਮਿੱਤਰ ਸਾਰੇ ਸਪੋਰਟ ਕਰਦੇ ਆ।
ਹੂੰ, ਅੱਛਾ।
ਹਾਂ, ਆ ਕੇ ਇੱਥੇ ਕੋਈ ਯਾਰ ਮਿੱਤਰ ਆਉਣ ਖਾਣ ਆਉਂਦਾ, ਉਹ ਸਾਡੇ ਨਾਲ ਆ ਕੇ ਬਣਾਉਣ ਵੀ ਲੱਗ ਜਾਂਦਾ।
ਹੂੰ, ਅੱਛਾ ਜੀ। ਜਿਵੇਂ ਬਈ ਬਾਈ ਨੇ ਦੱਸਿਆ ਵੀ ਮੇਰੀ ਵਾਈਫ Canada ਰਹਿੰਦੀ ਆ, ਮੇਰਾ ਵੀ ਖਿਆਲ ਸੀ Canada ਚੱਲ ਜਾ, ਤੁਸੀਂ ਨਹੀਂ ਸੋਚਿਆ ਬਾਹਰ ਬਾਰੇ ਵੀ ਬਾਹਰ ਨੂੰ ਚੱਲ ਜਾਈਏ?
ਹਾਂਜੀ,
ਨੌਜਵਾਨਾਂ ਦੀ ਹੋੜ ਲੱਗੀ ਹੋਈ ਹੈ ਵੀ ਬਾਹਰ ਜਾਣ ਦੀ।
ਜਦੋਂ ਕੰਮਕਾਰ ਸੈੱਟ ਨਹੀਂ ਆਉਂਦਾ ਜੀ, ਇਹ ਤਾਂ ਹੁੰਦਾ ਹੀ ਹੈ ਵੀ ਚਲੋ ਵੀ ਕਿਤੇ ਸ਼ਾਇਦ ਬਾਹਰ ਹੀ ਕੰਮ ਸੈੱਟ ਆ ਜੇ।
ਹੂੰ।
ਮੈਂ ਵੀ ਦੁਬਈ ਜਾ ਕੇ ਆਇਆ ਸੀਗਾ, ਪਰ ਉੱਥੇ ਕੰਮ ਸੈੱਟ ਨਹੀਂ ਆਇਆ ਸੀਗਾ।
ਅੱਛਾ, ਠੀਕ ਹੈ, ਉੱਥੇ ਹਿਸਾਬ 'ਚ ਨਹੀਂ ਆਇਆ ਕੰਮ।
ਹਾਂਜੀ, ਹਾਂ, ਨਹੀਂ ਆਇਆ ਜੀ।
ਸੌਖਾ ਕਿੱਥੇ ਲੱਗਦਾ ਕੰਮ ਕਰਨਾ? ਮੈਂ ਅੱਗੇ ਬਾਈ ਨੂੰ ਵੀ ਪੁੱਛਿਆ ਸੀ।
ਸੌਖਾ ਤਾਂ ਆਪਦੇ ਸ਼ਹਿਰ 'ਚ ਕੰਮ ਕਰਨਾ ਹੀ ਸੌਖਾ ਲੱਗਦਾ ਜੀ।
ਹੂੰ। ਇੱਥੇ ਬਾਕੀ ਪਰਿਵਾਰ ਦੇ ਕੋਲੇ ਆ ਹਨਾ।
ਆਪਦਾ ਪਰਿਵਾਰ ਹੈ ਜੀ ਸਾਰਾ ਇੱਥੇ, ਆਪਦੇ ਯਾਰ ਮਿੱਤਰ ਸਾਰੇ ਸਪੋਰਟ ਵੀ ਕਰਦੇ ਆ ਸਾਰੇ।
ਹੂੰ। ਬਾਈ ਫਿਰ ਘਰਦਿਆਂ ਦਾ ਕਿਵੇਂ ਰਿਸਪੌਂਸ ਸੀ? ਕਿਉਂਕਿ ਘਰਦਿਆਂ ਨੂੰ ਕਿਤੇ ਨਾ ਕਿਤੇ ਹੁੰਦਾ ਵੀ ਇਹ ਕੰਮ ਐ ਹੋਊ, ਇਹ ਕੰਮ ਐ ਹੋਊ, ਕਿਵੇਂ ਫਿਰ ਘਰਦਿਆਂ ਨੇ ਕਿਵੇਂ?
ਨਹੀਂ ਨਹੀਂ, ਘਰਦਿਆਂ ਦੀ ਵੀ ਫੁੱਲ ਸਪੋਰਟ ਆ ਜੀ ਸਾਰੇ। ਅਸੀਂ ਹੁਣ ਇਹ ਕੋਈ ਚੀਜ਼ਾਂ ਸਾਡੇ ਤੋਂ ਨਹੀਂ ਬਣਦੀਆਂ ਇੱਥੇ ਜਾਂ ਘਰੋਂ ਬਣਾ ਕੇ ਲਿਆਉਣੀ ਪੈਂਦੀ, ਉਹ ਘਰਦੇ ਹੀ ਬਣਾਉਂਦੇ ਸਾਡੇ।
ਹੂੰ। ਅੱਛਾ, ਕਿਆ ਬਾਤ ਹੈ ਬਾਈ।
ਹਾਂਜੀ,
ਹੂੰ। ਤਾਂ ਇਹ ਇੱਥੇ ਕਿੰਨੇ ਵਜੇ ਸਟਾਲ ਲਾ ਲੈਂਦੇ ਹੋ ਬਾਈ?
ਅਸੀਂ ਜੀ 2 ਵਜੇ ਲਾ ਲੈਂਦੇ ਜੀ।
2 ਵਜੇ।
ਹਾਂਜੀ,
ਤੇ ਜਾਂਦੇ ਕਿੰਨੇ ਵਜੇ ਆ?
ਇੱਥੋਂ 10 10:30 ਵੱਜ ਜਾਂਦੇ ਸਾਨੂੰ।
ਹੂੰ ਜੀ। ਤੇ ਬਾਈ ਸੌਖੇ ਜਿਹੇ ਸ਼ਬਦਾਂ 'ਚ ਕਹਿ ਲਈਏ ਵੀ ਇਹਦੇ ਨਾਲ ਗੁਜ਼ਾਰਾ ਕਿਵੇਂ ਹੁੰਦਾ?
ਗੁਜ਼ਾਰਾ ਬਹੁਤ ਵਧੀਆ ਹੁੰਦਾ ਜੀ।
ਹੂੰ।
ਰਾਤ ਨੂੰ ਥੱਕ ਕੇ ਜਾ ਕੇ ਸੌਂ ਜਾਂਦੇ ਹਾਂ ਜੀ ਅਸੀਂ, ਰੋਟੀ ਮਿਲ ਜਾਂਦੀ ਆ।
ਅੱਛਾ, ਨਹੀਂ ਨਹੀਂ, ਇਹ ਨਹੀਂ ਮੈਂ ਪੁੱਛਦਾ, ਮੈਂ ਇਹ ਪੁੱਛਦਾ ਵੀ ਕਿੰਨੇ ਕੁ ਪੈਸੇ ਬਣ ਜਾਂਦੇ ਆ?
ਹਾਂ, ਪੈਸੇ ਵਧੀਆ ਬਣ ਜਾਂਦੇ ਜੀ।
ਹੂੰ। ਰੋਟੀ ਪਾਣੀ ਵਧੀਆ ਚੱਲਦਾ?
ਹਾਂ, ਵਧੀਆ ਚੱਲਦਾ ਜੀ।
ਹੂੰ ਜੀ। ਬਹੁਤ।
ਕੀ ਕੁਝ ਬਣਾਉਂਦੇ ਆ
ਤੇ ਬਈ ਕੀ ਕੀ ਕੁਛ ਬਣਾਉਂਦੇ ਹੋ ਫਿਰ?
ਆਪਣੇ ਜੀ? ਪਨੀਰ ਰੋਲ ਹੁੰਦਾ ਜੀ।
ਅੱਛਾ।
ਹਾਂਜੀ, ਉਹ 'ਚ ਇੱਕ ਰੋਟੀ ਹੈ ਜੀ, ਟੋਰਟੀਲਾ ਰੋਟੀ ਕਹਿੰਦੇ ਉਹਨੂੰ, ਉਹਦੇ ਵਿੱਚ ਪਨੀਰ ਦੀ ਫਿਲਿੰਗ ਕਰਕੇ ਉਹਨੂੰ ਪਨੀਰ ਰੋਲ ਬਣਾਉਂਦੇ ਹਾਂ ਜੀ ਅਸੀਂ ਵਧੀਆ ਤਰੀਕੇ ਨਾਲ।
ਹੂੰ ਜੀ ਜੀ।
ਅਤੇ ਹਾਕਾ ਨੂਡਲ ਹੁੰਦੀ ਆ, ਉਹਦੇ ਵਿੱਚ ਨਿਊਡਲ ਹੁੰਦੀ ਆ, ਉਹਦੇ ਵਿੱਚ ਵਧੀਆ ਵਧੀਆ ਵੈਜਿਸ ਪਾ ਕੇ, ਜੈਸੇ ਬਰੋਕਲੀ ਹੋ ਗਈ, ਇਹ ਪਾ ਕੇ ਉਹਨੂੰ ਨਿਊਡਲ ਬਣਾਈ ਜਾਂਦੇ ਹਾਕਾ ਨੂਡਲ।
ਹੂੰ ਹੂੰ
ਅਤੇ ਫਰੈਂਚ ਫਰਾਈਜ਼ ਹੁੰਦੀਆਂ ਜੀ।
ਜੀ।
ਇਹ ਚੀਜ਼ਾਂ ਆਪਣੇ ਕੋਲ ਹੀ ਹੁੰਦੀਆਂ ਜੀ।
ਅੱਛਾ, ਠੀਕ ਆ, ਆਹ ਚੀਜ਼ਾਂ ਹੁੰਦੀਆਂ। ਸਭ ਤੋਂ ਸਪੈਸ਼ਲ ਕੀ ਹੈ ਇਸ ਸਟਾਲ ਦਾ?
ਪਨੀਰ ਰੋਲ ਜੀ।
ਪਨੀਰ ਰੋਲ, ਕੀ ਬਾਤ ਹੈ ਬਾਈ।
ਹਾਂਜੀ, ਰੈਡੀ।
ਮੈਂ ਸਮਝ ਸਕਦਾ ਕਸਟਮਰ ਦਾ ਵੀ ਸਮਾਂ ਹੈ ਨਾ ਤੁਹਾਡਾ, ਤੇ ਗੱਲਬਾਤ ਵੀ ਐਨ ਜ਼ਰੂਰੀ ਆ।
ਹਾਂਜੀ,
ਤਾਂ ਬਾਈ ਜਿਵੇਂ ਜ਼ਿਆਦਾਤਰ ਜਿਹੜੀਆਂ ਲੜਕੀਆਂ ਹੁੰਦੀਆਂ, ਘਰ ਵਾਲੀਆਂ ਹੁੰਦੀਆਂ, ਉਹਨਾਂ ਨੂੰ ਦਿੱਕਤ ਹੁੰਦੀ ਹੈ ਕਿਤੇ ਨਾ ਕਿਤੇ ਵੀ ਸਹੁਰਾ ਪਰਿਵਾਰ ਕੀ ਕਹੂਗਾ, ਐਂ ਕੀ ਹੋਊਗਾ, ਤਾਂ ਉਹਨਾਂ ਨੇ ਨਹੀਂ ਤੁਹਾਨੂੰ ਟੋਕਿਆ ਇਹਦੇ ਲਈ?
ਨਹੀਂ ਜੀ, ਬਿਲਕੁਲ ਨਹੀਂ ਟੋਕਿਆ।
ਹੂੰ ਜੀ।
ਉਹਨਾਂ ਨੇ ਤਾਂ ਫੁੱਲ ਸਪੋਰਟ ਕੀਤੀ ਹੋਈ ਹੈ ਸਾਨੂੰ, ਤੁਸੀਂ ਕੰਮ ਕਰੋ, ਮੇਰੀ ਕੋਈ ਸਪੋਰਟ ਚਾਹੀਦੀ ਹੈ ਤਾਂ ਉਹ ਵੀ
ਹੂੰ ਹੂੰ।
ਰੋਲ ਭਾਬੀ ਬਣਾ ਕੇ ਦਿੰਦੇ ਆ।
ਬਿਲਕੁਲ ਹੈਗੀ ਆ।
ਅੱਛਾ, ਤਾਂ ਇੱਧਰ, ਅੱਛਾ, ਹਾਂਜੀ ਬਾਈ।
ਹਾਂਜੀ, ਇਹ ਜਿਹੜੀ ਆਪਾਂ ਨੂੰ ਇਹ ਅਸੀਂ ਸਾਡਾ ਜਿਹੜਾ ਸਪੈਸ਼ਲ ਉਹ ਰੋਲ ਆ, ਪਨੀਰ ਰੋਲ ਆ, ਉਹਦੇ ਜਿਹੜੀ ਇਹ ਰੋਟੀ ਬਣਾ ਰਹੇ ਆ, ਇਹ ਘਰੋਂ ਬਣ ਕੇ ਆਉਂਦੀ ਆ ਅਤੇ ਉਹ ਮੇਰੇ ਵਾਈਫ ਹੀ ਬਣਾ ਕੇ ਭੇਜਦੇ ਆ ਜੀ।
ਹੂੰ ਹੂੰ ਹੂੰ। ਅੱਛਾ, ਕਿਆ ਬਾਤ ਹੈ ਬਈ। ਮੈਂ ਕਹਿ ਲਈਏ ਸਾਰੇ ਦੋਹਾਂ ਪਰਿਵਾਰਾਂ ਦਾ ਸਹਿਯੋਗ ਹੈ ਇਸ ਸਟਾਲ ਚਲਾਉਣ ਦੇ ਲਈ।
ਬਿਲਕੁਲ। ਹਾਂਜੀ,
ਤਾਂ ਬਹੁਤ ਬਹੁਤ ਸ਼ੁਕਰੀਆ ਬਾਈ ਤੁਹਾਡੇ ਨਾਲ ਗੱਲਬਾਤ ਕੀਤੀ। ਆਪਣੀ ਲੋਕੇਸ਼ਨ ਜ਼ਰੂਰ ਦੱਸ ਦਿਓ ਜੀ।
ਲੋਕੇਸ਼ਨ ਆਪਣੀ ਹੈਗੀ ਹੈ ਜੀ ਜਨਤਾ ਮਿਲਕ ਸੈਂਟਰ ਦੇ ਬਿਲਕੁਲ ਸਾਹਮਣੇ ਜੀ,
ਹੂੰ। ਜੈਤੋ ਸਾਰੀ ਦੱਸ ਦਿਓ ਮਰੇ।
ਜੈਤੋ। ਹਾਂ, ਜੈਤੋ।
ਹਾਂਜੀ। ਤਾਂ ਬਾਈ ਹੋਰਾਂ ਦੀ ਜਿਹੜੀ ਲੋਕੇਸ਼ਨ ਹੈ ਸਰਜੀਤ ਦੀ ਡੈਰੀ ਕੋਲੇ ਸਾਹਮਣੇ, ਉਹਦੇ ਬਿਲਕੁਲ ਬਾਈ ਹੋਰਾਂ ਦੀ ਰੇਹੜੀ ਲੱਗਦੀ ਹੈ, ਸਟਾਲ ਲੱਗਦੀ ਹੈ।
ਦੁਬਾਰਾ।
ਤੇ ਮੇਰੀ ਪਿੰਡ ਦੇ ਸ਼ਹਿਰ ਦੇ ਲੋਕਾਂ ਨੂੰ ਬੇਨਤੀ ਹੈ ਵੀ ਜਦੋਂ ਵੀ ਤੁਸੀਂ ਇੱਧਰ ਦੀ ਆਉਂਦੇ ਆ ਤਾਂ ਇਹਨਾਂ ਪੰਜਾਬੀ ਵੀਰਿਆਂ ਦਾ ਜ਼ਰੂਰ ਸਾਥ ਦਿਓ। ਜੁੜੇ ਰਹੋ Safar Television ਨਾਲ, ਇੱਕ ਹੋਰ ਨਵੀਂ ਵੀਡੀਓ ਦੇ ਨਾਲ ਮਿਲਾਂਗੇ। ਸਤਿ ਸ਼੍ਰੀ ਅਕਾਲ।